ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਤੁਹਾਨੂੰ ਦਿਖਾਉਂਦੇ ਹਾਂ ਇੱਕ ਨਵੀਂ ਚੀਜ਼, ਗੋਰਿਆਂ ਦਾ ਕਮਾਲ। ਸ਼ੈਰ ਕਰਨ ਵਾਸਤੇ ਵੀ ਡੰਡੀ ਬਣਾਈ ਹੋਈ ਹੈ ਨਹਿਰ ਦੇ ਕਿਨਾਰੇ ਤੇ ਸਪੈਸ਼ਲ ਸੈਰ ਕਰਨ ਵਾਸਤੇ, ਜਮਾਂ ਕੁਦਰਤ ਦੇ ਵਿੱਚ ਸ਼ਾਂਤਮਈ ਮਾਹੌਲ। ਤੇ ਇੱਥੇ ਲੋਕ ਸੈਰ ਕਰਨ ਆਉਂਦੇ ਆ। ਸਵੇਰੇ ਸੂਰਜ ਚੜ੍ਹਦੇ ਸਾਰ ਇਹ ਜਗ੍ਹਾ ਖੁੱਲ੍ਹ ਜਾਂਦੀ ਆ ਤੇ ਸ਼ਾਮ ਨੂੰ ਜਦੋਂ ਸੂਰਜ ਛਿਪਦਾ ਉਦੋਂ ਇਹ ਬੰਦ ਕਰ ਦਿੰਦੇ ਆ। ਜੰਗਲਾਤ ਮਹਿਕਮੇ ਦੇ ਬੰਦੇ, ਉਹਨਾਂ ਦੀ ਡਿਊਟੀ ਲੱਗੀ ਹੋਈ ਆ। ਤੇ ਲਗਭਗ ਹੋਊਗਾ ਇਹ 100 ਏਕੜ ਦਾ ਏਰੀਆ ਜਿਹਦੇ ਵਿੱਚ ਦੀ ਇਹ ਡੰਡੀ ਆ। ਤੇ ਬੜਾ ਸ਼ਾਂਤਮਈ ਮਾਹੌਲ ਆ। ਜਿਵੇਂ ਮਰਜ਼ੀ ਤੁਸੀਂ ਸੈਰ ਕਰਨ ਜਾਓ, ਕੋਈ ਖਤਰਾ ਨਹੀਂ, ਕੋਈ ਖਤਰਨਾਕ ਜਾਨਵਰ ਨਹੀਂ ਹੈਗਾ ਇੱਥੇ। ਇੱਕ ਤਾਂ ਹੈਗੀ ਰਿਵਰ ਟ੍ਰੇਲ ਤੇ ਇੱਕ ਹੈਗੀ ਆ ਸੀਡਰ ਟ੍ਰੇਲ, ਸੀਡਰ ਗਰੋਵ। ਤੇ ਜਿਹੜੀ ਰਿਵਰ ਟ੍ਰੇਲ ਆ ਉਹ ਤਾਂ ਨਹਿਰ ਦੇ ਨਾਲ ਜਾਂਦੀ ਆ ਤੇ ਇਹ ਸੀਡਰ ਟ੍ਰੇਲ ਆ, ਇਹ ਘੁੰਮ ਕੇ ਮੁੜ ਉਸੇ ਨਾਲ ਜੁੜ ਜਾਂਦੀ ਆ, ਪਰ ਇਹ ਉੱਤੋਂ ਦੀ ਘੁੰਮ ਕੇ ਆਉਂਦੀ ਆ। ਤੇ ਜੇ ਇਹਦਾ ਪੂਰਾ ਗੇੜਾ ਕੱਢਣਾ ਹੋਵੇ ਤਾਂ ਬਣ ਜਾਂਦੀ ਹੈ ਇਹ 3 ਕੁ ਕਿਲੋਮੀਟਰ। ਤੇ ਐਂ ਗੋਰਿਆਂ ਦਾ ਹਿਸਾਬ ਬਣਾਇਆ ਹੋਇਆ ਵੀ 3 ਕਿਲੋਮੀਟਰ ਦੀ ਸੈਰ ਹੋ ਜਾਂਦੀ ਹੈ ਜਦੋਂ ਬੰਦਾ ਤੁਰ ਪੈਂਦਾ। ਤੇ ਬੜਾ ਵਧੀਆ ਖੂਬਸੂਰਤ ਜਿਹਾ ਮਾਹੌਲ ਆ, ਆਲੇ ਦੁਆਲੇ ਦਰਖਤ ਨੇ। ਅਸੀਂ ਇਸ ਟਾਈਮ ਆਏ ਹਾਂ, ਸਾਨੂੰ ਵੱਜੇ ਹੋਏ ਨੇ ਸ਼ਾਮ ਦੇ 5 ਤੇ ਧੁੱਪ ਕਾਫੀ ਤੇਜ਼ ਹੁੰਦੀ ਆ ਇੱਥੇ। ਸੂਰਜ ਨੇੜੇ ਕਹਿ ਲਓ ਜਾਂ ਕੋਈ ਹੋਰ, ਧੁੱਪ ਵਧੀਆ ਹੁੰਦੀ ਆ। ਵਧੀਆ ਆਲੇ ਦੁਆਲੇ ਦਰਖਤ ਨੇ, ਦਰਖਤ ਵੀ ਇੰਨੇ ਸੰਘਣੇ ਨੇ, ਜੰਗਲ ਇੰਨਾ ਸੰਘਣਾ ਕਿ ਵਿੱਚ ਦੀ ਤੁਸੀਂ ਲੰਘ ਨਹੀਂ ਸਕਦੇ, ਕਿਉਂ ਖਤਰਨਾਕ ਜਾਨਵਰ ਕੋਈ ਇੱਥੇ ਹੈ ਨਹੀਂ ਗਾ। ਤੇ ਹਿਰਨ ਵਗੈਰਾ ਇੱਥੇ ਹੈਗੇ ਨੇ, ਉਹਨਾਂ ਦਾ ਕੋਈ ਸ਼ਿਕਾਰ ਸ਼ਕੂਰ ਵੀ ਨਹੀਂ ਕਰਦਾ ਹੈਗਾ, ਇਸ ਕਰਕੇ ਉਹ ਆਮ ਹੀ ਘਰਾਂ ਦੇ ਕੋਲੇ ਫਿਰੀ ਜਾਂਦੇ ਆ, ਕੋਈ ਡਰ ਨਹੀਂ ਹੈਗਾ ਉਹਨਾਂ ਨੂੰ। ਇਸ ਤਰ੍ਹਾਂ ਦਾ ਮਾਹੌਲ ਆ। ਇਹ ਗੱਲਾਂ ਬਾਤਾਂ ਨੇ ਇਹਨਾਂ ਦੀਆਂ, ਕੁਦਰਤ ਨੂੰ ਸਾਂਭ ਕੇ ਰੱਖਿਆ ਵਾ। ਆਹ ਜਿਹੜੇ ਤੁਸੀਂ ਦਰਖਤ ਦੇਖਦੇ ਹੋ ਆਲੇ ਦੁਆਲੇ, ਸਾਰੇ ਹੀ ਅਖਰੋਟਾਂ ਦੇ ਦਰਖਤ ਨੇ, ਸਾਰੇ ਹੀ ਇਹ ਅਖਰੋਟ ਨੇ। ਇਹ ਜੰਗਲੀ ਅਖਰੋਟ ਕਹਿ ਸਕਦੇ ਹਾਂ ਆਪਾਂ, ਇਹ ਖਾਂਦੇ ਖੁੰਦੇ ਤਾਂ ਹੈ ਨਹੀਂ ਇਹਨੂੰ, ਪਰ ਹੈ ਅਖਰੋਟ ਇਹ।
ਐਂ ਬਣਿਆ ਹੋਇਆ ਵਧੀਆ ਮਾਹੌਲ। ਭਾਵੇਂ ਦਿਨੇ ਆ ਜਾਓ, ਕਿਸੇ ਟਾਈਮ ਆ ਜਾਓ, ਛਾਂ ਤਾਂ ਇੱਥੇ ਹੁੰਦੀ ਓ ਹੁੰਦੀ ਆ। ਵਧੀਆ ਛਾਵੇਂ ਛਾਵੇਂ ਸੈਰ ਕਰਦੇ ਨੇ। ਕੁਦਰਤ ਨੂੰ ਸਾਂਭਿਆ ਹੋਇਆ, ਕੁਦਰਤ ਨਾਲ ਕੋਈ ਛੇੜਛਾੜ ਨਹੀਂ ਕੀਤੀ ਵੀ। ਆਹ ਸਾਰੇ ਅਖਰੋਟ ਨੇ। ਮੀਂਹ ਦੀ ਐਤਕੀ ਇੱਥੇ ਬਹੁਤ ਕਮੀ ਆ, ਲਗਭਗ 2 ਮਹੀਨੇ ਵਾਂਗੂ ਹੋ ਗਏ ਇੱਥੇ ਮੀਂਹ ਨਹੀਂ ਪਿਆ ਵਧੀਆ। ਮੀਂਹ ਨਾ ਪੈਣ ਕਰਕੇ ਬਹੁਤੀਆਂ ਫਸਲਾਂ ਵੀ ਸੁੱਕੀਆਂ ਨੇ ਤੇ ਦਰੱਖਤਾਂ ਨੂੰ ਵੀ ਮੀਂਹ ਦੀ ਲੋੜ ਆ। ਜਾਣੀ ਇਹ ਇੱਥੇ ਪਹਿਲੀ ਵਾਰੀ ਹੋਇਆ ਇਹ ਕਾਫੀ ਟਾਈਮ, ਮੰਨ ਲਾ ਵੀ ਜਦੋਂ ਦੀ 20-25 ਸਾਲਾਂ 'ਚੋਂ ਮੰਨ ਲਓ ਪਹਿਲੀ ਵਾਰੀ ਹੋਇਆ ਕਿ ਮੀਂਹ ਨਾ ਪਿਆ ਹੋਵੇ। ਸੀਡਰ ਟ੍ਰੇਲ ਆ ਨਾ, ਦਰੱਖਤਾਂ ਦਾ ਚੂਰਾ ਕਰਕੇ ਪਾਇਆ ਵਾ ਇਹਦੇ 'ਤੇ, ਇਹਨੂੰ ਇਹ ਸੀਡਰ ਟ੍ਰੇਲ ਕਹਿੰਦੇ ਆ। ਟ੍ਰੇਲ ਦਾ ਮਤਲਬ ਹੁੰਦਾ ਪੱਗਡੰਡੀ। ਇਸ ਤਰ੍ਹਾਂ ਬਣਾਇਆ ਹੋਇਆ ਜੀ ਇਹਨਾਂ ਦਾ ਮਾਹੌਲ। ਸ਼ੇਅਰ ਕਰ ਦਿਆ ਕਰੋ ਗੱਲਬਾਤ, ਤੁਹਾਨੂੰ ਚੰਗੀ ਲੱਗਦੀ ਹੁੰਦੀ ਆ। ਆਹ ਉਹ ਨਦੀ ਆ ਜਿਹਦੇ ਕਿਨਾਰੇ ਇਹ ਬਣੀ ਹੋਈ ਆ। ਇਹ ਪਾਣੀ ਦੀ ਭਰੀ ਵੀ ਹੁੰਦੀ ਆ ਰੁੱਤ ਦੇ ਵਿੱਚ, ਪਰ ਇਸ ਵਾਰ ਇਹ ਖਾਲੀ ਆ। ਸੋ ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।